do... ਸੱਜੇ ਸਾਡੀ ਏਜੰਸੀ ਹੈ ਜੀ ਵੈ ਡਾਟ ਉਸ ਤੇ ਪੁਰਾਣੀ ਅਸੀਂ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀ ਫਰਮ ਜਿਹੜਾ ਟਰੈਕਟਰ ਏਜੰਸੀ ਨਾਲ ਆਪਾਂ ਇਲੈਕਟ੍ਰਿਕ ਈ ਰਿਕਸ਼ਾ ਐਂਡ ਟੂ ਵੀਲਰ ਮਤਲਬ ਸਕੂਟੀਆਂ ਜਿਹੜੀਆਂ ਰੱਖੀਆਂ ਜੀ ਉਹ ਸਿਰਫ ਸੇਲ ਦੇ ਕਰਦੇ ਜੀ ਨਾ ਕੀ ਗੱਲ ਹੋ ਗਈ ਗੱਲ ਸੋਵੇ ਬਸ ਕੱਲ ਸਾਰਾ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜ਼ੀ ਦੇ ਅੰਦਰ ਸਾਰਾ ਕੰਮ ਮੁੰਡੇ ਕਰਦੇ ਦੇ ਬਿਜ਼ੀ ਦੇ ਤੇ ਪੰਜ ਸਾਢੇ ਪੰਜ 6 ਵਜੇ ਆਪਾਂ ਗਏ ਆ ਕੱਲ ਵੀ ਬੜਾ ਵਧੀਆ ਕਲੋਜ਼ ਕਰਕੇ ਗਿਆ ਕੋਈ ਇਹੋ ਜੀ ਗੱਲਬਾਤ ਨਹੀਂ ਰਾਤੀ ਹੋ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਤੁਹਾਡਾ ਆफी ਸਾਰਾ ਸਮਾਨ ਚੋਰੀ ਹੋ ਚੁੱਕਾ ਹੈ ਕੀ ਕੀ ਸਮਾਨ ਸੀ ਤੇ ਜੀ ਕੁਛ ਤੇ ਅਸੀਂ ਸੱਤ ਬੈਟਰੀਆਂ ਸੀ ਜੀ ਵੱਡੀਆਂ ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ ਦੋ ਦੋ ਮੋਟਰਾਂ ਪੱਖੇ ਦੋ ਤਿੰਨ ਮੋਟਰਾਂ ਪੱਕੇ ਦੀਆਂ ਸੀ ਜਿਹੜੀਆਂ ਮਨੋਕ ਮੰਡੀ ਦੇ ਵਿੱਚ ਪਟਾ ਹ ਯੂਜ਼ ਕਰਦੇ ਆ ਧੋਨਾ ਵੀ ਸਲਾਈ ਵਾਸਤੇ ਉਹਦੀਆਂ ਮੋਟਰਾਂ ਸੀਗੀਆਂ ਜੀ ਹੋਰ ਵੀ ਨਿੱਕਾ ਮੋਟਾ ਕਾ ਵੀ ਸਵਾਨੀ ਕੋ ਉਤਾਰਾਂ ਤੁਰਾਂ ਦਾ ਲਗ ਲਗਭਗ 2.5 ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ ਹੈ ਸੀ ਸੀ ਪੀ ਵੀ ਵੀ ਲੱਗੇ ਆ ਕਿੰਦਾ ਕੈਮਰੇ ਚ ਕਿੰਨੇ ਜਨੇ ਆਏ ਔਰ ਕਿੰਨੇ ਲੱਗਦਾ ਕੀ ਲੋਕ ਸੀ ਸਰ ਸੀ ਸੀ ਟੈਮ ਰੇ ਜਿਹਦੇ ਚ ਚਲੋ 2 ਆਏ ਆ ਪਰ ਬੰਦੇ ਵੱਧ ਲੱਗਦੇ ਆ ਜੀ ਕੋਈ ਉਹਨਾਂ ਕੋ ਸਾਧ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ ਭਾਰੀਆਂ ਹੀ ਉਹ ਇੱਕ ਦੋ ਜੋ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ ਉਹ ਜਿਆਦਾ ਹੋਰ ਵੀ ਹੋ ਸਕਦੇ ਬੰਦੇ ਚਾਰ ਪੰਜ ਬੰਦੇ ਹੋ ਸਕਦੇ ਕੋਈ ਨਾ ਕੋਈ ਵੀਕਲ ਗੱਡੀ ਲਿਆਏ ਬਿਲਕੁਲ ਬਿਲਕੁਲ ਜੀ ਕੋਈ ਵੀਕਲ ਤੇ ਹੀ ਜਾ ਸਕਦਾ ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ ਉਹ ਵੀਕਲ ਤੇ ਹੀ ਜਾ ਸਕਦਾ ਇਦਾਂ ਨਹੀਂ ਕਰਦਾ ਕਿੰਨਾ ਵੱਡੇ ਸੀ ਉਹ ਸਰ ਕੰਦ ਟੱਪ ਕੇ ਜੀ ਤਾਰ ਲੱਗੀ ਹੋਈ ਆ ਬਕਾਦਾ ਕੰਦ ਟੱਪ ਕੇ ਤੋਂ ਕਾਰ ਡੀਲੀ ਦਾ ਲੱਗੀ ਉਹਨੂੰ ਕੱਟ ਕੇ ਆ ਹਾਂਜੀ ਕੱਟ ਕੇ ਅੰਦਰ ਐਂਟਰੀ ਕੀਤੀ ਆਏ ਹਾਂ ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ ਹਾਂਜੀ ਬਸ ਇਹੀ ਮੰਗ ਸਾਨੂੰ ਸਾਹ ਮਿਲ ਜਿਹੜੇ ਚੋਰ ਆਣਾ ਤੇ ਲੱਭੇ ਜਾਣ ਤੇ ਸਭ ਤੋਂ ਸਭ ਤੋਂ ਉਹਨਾਂ ਤੇ ਕਾਰਵਾਈ ਕੀਤੀ ਜਾਏ ਪੁਲਿਸ ਨੂੰ ਇਹ ਕੰਮ ਕਰ ਦਿੱਤਾ ਹਾਂਜੀ ਹਾਂਜੀ ਪੁਲਿਸ ਨੂੰ ਪੁੱਛ ਦਿੱਤੀ ਜੀ ਪਹਿਲੇ ਵੀ ਕੋਈ ਇਦਾਂ ਦੀ ਘਟਨਾ ਹੋਈ ਹੈ ਹਾਂ ਪਹਿਲੇ ਇੱਕ ਵਾਰੀ ਹੋਈ ਆ ਜੀ 10 ਲਗਭਗ 15-20 ਦਿਨ ਪਹਿਲਾਂ ਇੱਕ ਸਾਡੀਆਂ ਤਾਰਾਂ ਤੁੜੀਆਂ ਜੀਆਂ ਉਹ ਵੀ ਪੁਰਾਣਾ ਸਰਾ ਸਮਾਨ ਸੀਗਾ ਉਹ ਚੋਰੀ ਹੋਇਆ ਸੀ ਚਲੋ ਅਹੀਂ ਉਦੋਂ ਥੋੜਾ 15-20 ਹਜ਼ਾਰ ਦਾ ਨੁਕਸਾਨ ਹੀ ਤਾਹੀਂ ਉਹਨਾਂ ਬਹੁਤਾ ਲੈਟਰਨ ਰਿਪੋਰਟ ਦੱਜ ਵਗੈਰਾ ਨਹੀਂ ਕਰਾਈ। ਚਲੋ ਆਪਣੇ ਲੈਵਲ ਤੇ ਅਹੀਂ ਚ ਰੁਕਿਆ ਵੀ ਚੈੱਕ ਕੀਤੇ ਪਰ ਚਲੋ ਸਾਨੂੰ ਕੋਈ ਦਿਸਿਆ ਨਹੀਂ। ਹੋਰ ਇਹਦੇ ਵਿੱਚ ਤੇ ਸਾਫ ਸਾਡੀ ਰਿਕਾਰਡਿੰਗ ਕੈਮਰੇ ਦੇ ਵਿੱਚ ਆ ਗਈ ਜੀ ਬੰਦੇ ਦੋ ਆ ਗਏ। ਦੱਸਦਾ ਕੀ ਉਹ ਹੀ ਚੋਰ ਹੋਣਗੇ ਪਹਿਲੇ ਉਹਨੇ। ਹਾਂ ਬਿਲਕੁਲ ਜੀ ਉਹੀ ਚੋਰ ਹੋਣਗੇ ਜੀ। ਕਿਉਂਕਿ ਉਹਨਾਂ ਨੂੰ ਭੇਜਦਾ ਹੋਣਾ ਅੱਗੇ ਵੀ ਚੋਰੀ ਕੀਤੀ ਆ ਉੱਥੇ ਉਹੀ ਹੋ ਸਕਦੇ। ਕੈਮਰੇ 'ਚ ਨਜ਼ਰ ਆ ਰਹੇ ਲੇਕਿਨ ਇਹ ਕੁਝ ਦੇਰ ਬਾਦ ਉਹਨਾਂ ਨੇ ਉਹ ਕੈਮਰਾ ਦੂਸਰੇ ਪਾਸੇ ਵੀ ਘਾ ਦੇ ਦਿੱਤਾ ਗਿਆ। ਹਾਂਜੀ ਹਾਂਜੀ ਬਾਅਦ 'ਚ ਕੀਤਾ ਪੁਲਸ ਵਾਲੇ ਕੀ ਕਹਿੰਦੇ ਹੁਣ ਬਸ ਪੁਲਸ ਵਾਲੇ ਹਾਂਜੀ ਹਾਂਜੀ ਹੁਣੇ ਖਲਾਜ ਆ ਜੇ ਦੇ ਕੇ ਆਏ ਰਿਪੋਰਟ ਦੇਖੋ ਕਿ ਪੁਲਸ ਆਪਣੀ ਕੀ ਕਾਰਵਾਈ ਕਰਦੀ ਹੈ